ਦੋਸਤੋ, Canada ਗਵਰਨਮੈਂਟ ਵੱਲੋਂ RCIP ਦਾ ਪ੍ਰੋਗਰਾਮ ਦੁਬਾਰਾ ਕੱਢ ਦਿੱਤਾ ਗਿਆ ਵਾ, ਜਿਹਦੇ ਵਿੱਚ ਰੂਰਲ ਏਰੀਆ ਨਾਲ ਸੰਬੰਧਿਤ ਕੁਝ ਕੁ ਲੋਕੇਸ਼ਨਸ ਰੱਖੀਆਂ ਗਈਆਂ ਨੇ, ਯਾਨੀ ਆਲ ਓਵਰ Canada ਦੇ ਵਿੱਚ 14 ਲੋਕੇਸ਼ਨਸ ਨੇ, ਹਰੇਕ ਪ੍ਰੋਵਿੰਸ ਦੇ ਕੁਝ ਕੁ ਏਰੀਆਜ਼ ਰੱਖੇ ਗਏ ਨੇ ਜਿੱਥੇ ਤੁਸੀਂ ਪਰਮਾਨੈਂਟ ਰੈਜ਼ੀਡੈਂਟ ਹੋ ਸਕੋਗੇ ਇਸ ਪ੍ਰੋਗਰਾਮ ਦੇ ਤਹਿਤ। ਇਹ ਇੱਕ ਪਾਇਲਟ ਪ੍ਰੋਗਰਾਮ ਆ, ਪਹਿਲਾਂ ਵੀ ਚੱਲਦਾ ਸੀ। ਐਂਡ ਇਹਦੇ ਵਿੱਚ ਜੇ ਮੈਂ ਗੱਲ ਕਰਾਂ ontario ਦੀਆਂ, ਤਾਂ ਤਕਰੀਬਨ ਤਕਰੀਬਨ 6 ਲੋਕੇਸ਼ਨਸ ontario ਦੀਆਂ ਰੱਖੀਆਂ ਗਈਆਂ ਨੇ, ਜਿਨ੍ਹਾਂ ਵਿੱਚ ਟਿਮਨਸ, ਥੰਡਰ ਬੇ, ਸੂ ਸੈਂਟ ਮੇਰੀ ਐਂਡ ਨਾਰਥ ਬੇ, ਕਈ ਇਹੋ ਜਿਹੀਆਂ ਲੋਕੇਸ਼ਨਸ ਨੇ। ਮੈਨੀਟੋਬਾ ਦੀਆਂ ਤਿੰਨ ਲੋਕੇਸ਼ਨਸ ਰੱਖੀਆਂ ਗਈਆਂ ਨੇ, ਸਸਕੈਚੁਅਨ, ਅਲਬਰਟਾ ਦੀ ਇੱਕ ਇੱਕ ਲੋਕੇਸ਼ਨ ਰੱਖੀ ਗਈ ਆ। ਸੋ ਇਸ ਪ੍ਰੋਗਰਾਮ ਤਹਿਤ ਜਿਹੜੀਆਂ ਰਿਕੁਆਇਰਮੈਂਟਸ ਨੇ, ਉਹ ਕੁਝ ਇਹੋ ਜਿਹੀਆਂ ਨੇ, ਕੁਝ ਨਵੀਆਂ ਚੀਜ਼ਾਂ ਐਡ ਆਨ ਕੀਤੀਆਂ ਗਈਆਂ ਨੇ ਕਿ EMPLOYER ਦੇ ਥਰੂ ਤੁਸੀਂ ਪੱਕੇ ਹੋਵੋਗੇ। EMPLOYER ਦੇ ਵਿੱਚੋਂ ਕੈਟਾਗਰਾਈਜ਼ ਕਰਨਗੇ EMPLOYERS ਨੂੰ ਕਿ ਆਹ ਆਹ ਕੰਮ ਵਾਲੇ ਨਾਲ ਸੰਬੰਧਿਤ ਲੋਕ, ਜਿਨ੍ਹਾਂ ਦੇ ਇਹ ਕੰਮ ਨੇ, ਉਹਨਾਂ ਕੋਲੇ ਕੰਮ ਕਰਨ ਵਾਲੇ ਲੋਕ ਅਸੀਂ ਪੱਕੇ ਕਰਾਂਗੇ ਤੇ ਅਪਲਾਈ ਇਹਦੇ ਵਿੱਚ EMPLOYER ਕਰੂਗਾ ਆਪਦੇ ਆਪ ਨੂੰ ਇਹ ਪ੍ਰੂਫ ਕਰਨ ਦੇ ਲਈ ਕਿ ਅਸੀਂ ਇਸ ਸਿਸਟਮ ਦੇ ਵਿੱਚ ਫਾਲ ਕਰਦੇ ਹਾਂ। ਸੋ ਵਧੇਰੇ ਜਾਣਕਾਰੀ ਲਈ ਤੁਸੀਂ GD immigration ਦੇ ਆਫਿਸ ਕੰਟੈਕਟ ਕਰ ਲਓ ਮੇਰੇ RCIC ਦੀ ਟੀਮ ਨੂੰ, ਉਹ ਤੁਹਾਨੂੰ ਐਗਜ਼ੈਕਟ ਇਨਫੋਰਮੇਸ਼ਨ ਦੇ ਦੇਣਗੇ ਇਹਦੇ ਬਾਰੇ, ਕਿਉਂਕਿ ਹਜੇ ਕੁਝ ਕੈਟਾਗਰੀਜ਼ ਨੇ ਜਿਹੜੀਆਂ ਉਹ ਹਜੇ ਇਹਨਾਂ ਨੇ ਰਿਲੀਜ਼ ਨਹੀਂ ਕੀਤੀਆਂ, ਉਹ ਵਿਦਇਨ ਫਿਊ ਡੇਜ਼ ਆ ਜਾਣਗੀਆਂ ਪੋਰਟਲ ਦੇ ਉੱਤੇ। ਬਟ ਜੇ ਤੁਸੀਂ ਚਾਹੁੰਦੇ ਹੋ, ਤੁਹਾਨੂੰ ਲੱਗਦਾ ਤੁਸੀਂ ਇਹਨਾਂ ਏਰੀਆਜ਼ ਦੇ ਵਿੱਚ ਰਹਿੰਦੇ ਹੋ, ਮੈਂ ਥੱਲੇ ਕੈਪਸ਼ਨ ਦੇ ਵਿੱਚ ਏਰੀਆਜ਼ ਵੀ ਮੈਂਸ਼ਨ ਕਰ ਦੂੰਗਾ, ਤਾਂ ਤੁਸੀਂ ਅੱਜ ਹੀ 204-891-5005 ਤੇ ਕਾਲ ਕਰਕੇ ਅਪਾਇੰਟਮੈਂਟ ਬੁੱਕ ਕਰ ਲਓ, ਆਨਲਾਈਨ ਜਾਂ in person. Thank you very much.